ਆ ਤਖੜੇ ਕਰਾ ਦੋ ਤਾਂ ਤੁਹਾਡੀ ਵੀ ਤਸੱਲੀ ਹੋ ਜੂ ਸਾਡੀ ਵੀ ਪਰ ਉਹਨਾਂ ਨੇ ਇਸ ਵੰਸਾ ਦਿਖਾਉਂਦੇ ਹੋਏ ਬਾफी ਚਾਹੀ ਇਸ ਗੱਲ ਤੋਂ ਉਹ ਕਹਿੰਦੇ ਵੀ ਜਿਸ ਤਰ੍ਹਾਂ ਸਾਡਾ ਸ਼ਡਿਊਲ ਤੈਅ ਹੋਇਆ ਦਿੱਲੀ ਤੋਂ ਅਸੀਂ ਉਹ ਤੋਂ ਇਲਾਵਾ ਦੂਸਰੀ ਜਗ੍ਹਾ ਤੇ ਜਾ ਨਹੀਂ ਸਕਦੇ ਕਿਈ ਰੀਲਿੰਗ ਪ੍ਰੋਬਲਮ ਆਉਂਦੀ ਹੈ ਤੁਹਾਡੇ ਲਾਗੇ ਬਾਰੇ ਮੈਨੂੰ ਪੂਰਾ ਨਹੀਂ ਪਤਾ ਹੁੰਦਾ ਤਾਂ ਮੈਨੂੰ ਜਿੱਦਾਂ ਦਾ ਸ਼ਡਿਊਲ ਤੈਅ ਕੀਤਾ ਮੈਂ ਉਸ ਤਰ੍ਹਾਂ ਹੀ ਕਰਨਾ ਤੁਸੀਂ ਜਾਓ ਉਹਨਾਂ ਲੋਕਾਂ ਤੋਂ ਭਰੋਸਾ ਲਓ ਉਹ ਤੁਹਾਡੇ ਨਾਲ ਕਿਹਾ ਮੇਰੇ ਲਈ ਤੁਹਾਡੀ ਲੈ ਜਿਹੜੀ ਹੈ ਉਹ ਮੈਂਨੇ ਰੱਖ ਲਈ ਤਾਂ ਅਸਲ ਵਿੱਚ ਫੈਸਲਾ ਕੀ ਹੋਇਆ ਵੀ ਤੁਸੀਂ ਜਿੰਨੇ ਪਿੰਡ ਤੋਂ ਆਏ ਹੋ ਜੇ ਭਾਜੀ ਦੀ ਤਰ੍ਹਾਂ ਤੁਸੀਂ ਵੀ ਬੰਦੇ ਆਏ ਹੋ ਕਿਹੜੇ ਸਾਫਤਾ ਸਰਪੰਚ ਨੇ ਆਏ ਹਨ ਕਿਸੇ ਆਪਣੇ ਵਾਰਡ ਦੇ ਮੁਖੀ ਦੇ ਨਾਲ ਆਏ ਤਾਂ ਤੁਹਾਡੀ ਇੱਕ ਟੋਲੀ ਦਾ ਇੱਕ ਬੰਦਾ ਮਿਲ ਸਕਦਾ ਕਿਉਂਕਿ ਭੀੜ ਬਹੁਤ ਜ਼ਿਆਦਾ ਹੋਈ ਪਈ ਹੈ ਨਾ ਉੱਥੇ ਖੜਨ ਨੂੰ ਥਾਂ ਇੱਥੇ ਸ਼ਾਂਤ ਦਾ ਬੈਠੇ ਉੱਥੇ ਸ਼ਾਂਤੀ ਨਹੀਂ ਅੰਦਰਲਾ ਹਾਲ ਪਹਿਲੇ ਇਹ ਮੰਨੇ ਭਰ ਰੱਖਿਆ ਦੋ ਤਿੰਨ ਜਣੇ ਨੇ ਤੇ ਤੁਸੀਂ ਜਾ ਕੇ ਹੈਰਾਨ ਹੋਵੋਗੇ ਉੱਥੇ ਸਾਰੇ ਜਣੇ ਆ ਪਰ ਇਹ ਸੰਗਤ ਦੀ ਮੱਤੀ ਇਹ ਹੈ ਵੀ ਆਪਾਂ ਸਾਰੇ ਇੱਕ ਵਾਰੀ ਉੱਥੇ ਚੱਲਾਂਗੇ ਜਿਹੜੇ-ਜਿਹੜੇ ਬੰਦੇ ਮਿਲਣ ਆਲੇ ਨੇ ਫਾਰਮ ਸਾਡੇ ਕੋਲ ਹੈ ਉਹ ਇੱਕ ਪਾਸੇ ਆਪਾਂ ਬਹਿ ਕੇ ਵੇਟ ਕਰਾਂਗੇ ਜਦੋਂ ਵੀ ਆਪਣੇ ਘੰਟੇ ਨੂੰ ਬਾਦੀ ਆਵੇ ਦੋ-ਦੋ ਆਵੇ ਤਿੰਨ ਨੂੰ ਆਵੇ ਤਾਂ ਆਪਾਂ ਉਹਨਾਂ ਬੰਦਿਆਂ ਨੂੰ ਅੰਦਰ ਜਾ ਕੇ ਮਿਲਦੇ ਆ ਕੇ ਦੇਵਾਂਗੇ ਇਹ ਅੱਜ ਦਾ ਪ੍ਰੋਗਰਾਮ ਸੀਗਾ ਬਾਕੀ ਮੈਨੂੰ ਤੁਹਾਡੇ ਇਕੱਠੋਂ ਬੈ ਕੇ ਇਨਾ ਸਕੂਨ ਮਿਲਿਆ ਮੈਨੂੰ ਲੱਗਦਾ ਸੀ ਵੀ ਸ਼ਾਇਦ ਮੇਰੇ ਪੁੱਤ ਜਾਣ ਤੋਂ ਬਾਅਦ ਮੈਨੂੰ ਲੋਕ ਕਿਤੇ ਭੁੱਲਣਾ ਜਾਣ ਪਰ ਤੁਸੀਂ ਹਲੇ ਆਪਣੇ ਦਿਲਾਂ ਦੇ ਵਿੱਚ ਵਸਾਈ ਬੈਠੇ ਹੋ ਮੈਂ ਤੁਹਾਡੇ ਨਾਲ ਵਾਦਾ ਕਰਦਾ ਬੇਸ਼ੱਕ ਆਪਾਂ ਨੇ ਹੱਥੇ ਜਨੂਰਾ ਪਰ ਕਮਜ਼ੋਰ ਨਹੀਂ ਹੈਗੇ ਤੁਸੀਂ ਡਟੇ ਰਹੋ ਮੈਨੂੰ ਕਿਸੇ ਦੀ ਲੋੜ ਨਹੀਂ ਮੈਨੂੰ ਥੋੜੀ ਲੋੜ ਹੈ ਤੁਹਾਡਾ ਸਮਰਥਨ ਮਿਲ ਗਿਆ ਆਪਾਂ ਇਹਨਾਂ ਨੂੰ ਧਾੜ ਮਾਰਾਂਗੇ ਕਿਸੇ ਕੱਲ ਦਾ ਬਹਿ ਹੁੰਦਾ ਮੰਨਿਓ ਆਪਾਂ ਡੱਟ ਕੇ ਇਲੈਕਸ਼ਨ ਲੜਾਂਗੇ ਔਰ ਜਿੱਤ ਪ੍ਰਾਪਤ ਕਰਾਂਗੇ ਤੁਹਾਡਾ ਸਾਥ ਹਰ ਵੇਲੇ ਨਾਲ ਚਾਹੀਦਾ ਪਰਮਾਤਮਾ ਕਿਉਂਕਿ ਤੁਸੀਂ ਉਸ ਸਮੇਂ ਤੋਂ ਲਾ ਕੇ ਜਿੱਥੇ ਤੁਹਾਡੀਆਂ ਕੋੜਾ ਦੁਆਵਾਂ ਨੇ ਮੇਰੇ ਦੁਆਰਾ ਘਰ ਦਿਲ ਚ ਵੜਦਾ ਕੀਤਾ ਉਵੇਂ ਜਿਵੇਂ ਮੈਨੂੰ ਉਮੀਦ ਹੈ ਵੀ ਜਿਹੜਾ ਮੇਰੇ ਪੁੱਤ ਦਾ ਤੂੜਾ ਸੁਪਨਾ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਦਾ ਸੀ ਉਹ ਉੱਥੋਂ ਵਾਪਸ ਆ ਗਿਆ ਦਾ ਸ਼ਕਤੀ ਆਤਮਾ ਉਦੋਂ ਖੁਸ਼ ਹੋਊਗੀ ਜਦਦੇ ਆਪਾਂ ਇਹ ਫਤਵਾ ਲੈ ਕੇ ਉਹਦੀ ਫੋਟੋ ਜੇਬ ਦੇ ਉੱਤੇ ਲਾ ਕੇ ਆਪਾਂ ਉਸ ਵਿਧਾਨ ਸਭਾ ਚ ਬੜਾਂਗੇ ਤਾਂ ਮੈਂ ਤੁਹਾਡੇ ਤੋਂ ਇਹ ਮਾਮਲਾ ਰੱਖਦਾ ਮੈਂ ਹੋ ਸਕਦਾ ਥੋੜਾ ਬੁੱਧਾ ਕਮਜ਼ੋਰ ਹੋਵਾਂ ਫਿਜ਼ੀਕਲੀ ਸੇਧ ਨੂੰ ਸਿੰਧੇ ਕਰਕੇ ਤੁਹਾਡੇ ਕੋਲੇ ਘੱਟ ਪਹੁੰਚ ਜਾ ਪਰ ਵੀਰੋ ਮੇਰਾ ਇੱਕ ਸੁਨੇਹਾ ਤੁਹਾਡੇ ਪੁੱਤ ਦਾ ਖੜਾ ਕੀਤਾ ਹੋਇਆ ਅੰਤਯਰ ਸਾਰੀ ਦੁਨੀਆ ਦੇ ਵਿੱਚ ਫੈਲਿਆ ਹੋਇਆ ਸਿਸਟਮ ਵਿੱਚ ਆਪਣੀ ਆਵਾਜ਼ ਦੇ ਜ਼ਰੀਏ ਤਾਂ ਮੇਰਾ ਸੁਨੇਹਾ ਤੁਹਾਡੇ ਤੱਕ ਜ਼ਰੂਰ ਪਹੁੰਚੂਗਾ ਫਿਜ਼ੀਕਲੀ ਮੈਂ ਤੁਹਾਡੇ ਕੋਲੇ ਹੋ ਸਕਦਾ ਕਦੇ ਲੇਟ ਵੀ ਹੋ ਜਾ ਜਾਂ ਨਾ ਪਹੁੰਚਾਂ ਜਾਵਾਂ ਪਰ ਮੈਂ ਤੁਹਾਡੇ ਤੋਂ ਸਾਰਿਆਂ ਤੋਂ ਇਹੀ ਆਸਲਾ ਕੇ ਰੱਖਦਾ ਅਗਲੀ ਜੰਗ ਬਹੁਤ ਵੱਡੀ ਹੈ ਮੇਰੀਆਂ ਬਾਹਾਂ ਤੁਸੀਂ ਹੋ ਮੇਰੇ ਕੋਲੇ ਜਿਹੜੀ ਮੈਨ ਪਾਵਰ ਬਹੁਤ ਘੱਟ ਹੈ ਕਿਉਂਕਿ ਅਸੀਂ ਦੋਨੇ ਭਰਾ ਦੋਨੇ 600 ਟੱਕੇ ਹੋਏ ਪਰੰਤੂ ਆਪਾਂ ਜੰਗ ਲੜਨੀ ਜ਼ਰੂਰ ਹੈ ਤੁਹਾਡੇ ਸਹਾਰੇ ਨਾਲ ਲੜਨੀ ਹੈ ਆ ਨੌਜਵਾਨਾਂ ਦੇ ਸਹਾਰੇ ਨਾਲ ਲੜਨੀ ਹੈ ਔਰ ਮੈਂ ਤੁਹਾਡੇ ਤੋਂ ਤੁਹਾਡੇ ਇਸ ਇਕੱਠ ਤੋਂ ਇਹੀ ਭਰੋਸਾ ਲੈ ਕੇ ਜਾਉਂਗਾ ਵੀ ਤੁਸੀਂ ਚਕਾਨ